ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦੇ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ ਜੀ। ਅੱਜ ਬਾਬੇ ਦੀ ਕਿਰਪਾ ਨਾਲ ਨਵੇਂ ਜਾਨਵਰ ਲਿਆਂਦੇ ਤੇ ਉਹਨਾਂ ਦੇ ਅਨਲੌਕ ਲੋਡਿੰਗ ਦਾ ਬਲੌਗ ਜਿਹਾ ਪਾਉਣ ਲੱਗੇ ਤੇ ਨਾਲ ਦੇ ਨਾਲ ਮੋਟੀ ਮੋਟੀ ਡਿਟੇਲ ਦੇ ਦਾਂ। ਪਹਿਲਾਂ ਤਾਂ ਮਾਫੀ ਚਾਹੁੰਦੇ ਆ, ਰਾਤ ਦਾ ਟਾਈਮ ਕਰਕੇ ਵੀਡੀਓ ਦੀ ਜਿਹੜੀ ਕੁਆਲਿਟੀ ਆ ਥੋੜ੍ਹੀ ਜਿਹੀ ਲੋ ਆ, ਪਰ ਪਾਉਣ ਦਾ ਇਹ ਮਤਲਬ ਵੀ ਤੁਹਾਨੂੰ ਅੰਦਾਜ਼ਾ ਹੋ ਜੂ, ਮੋਟੇ ਮੋਟੇ ਜਾਨਵਰ ਜੇ ਦੇਖ ਲਓ, ਤੇ ਬਾਕੀ ਪ੍ਰੋਫੈਸ਼ਨਲ ਤੌਰ ਤੇ ਤਾਂ ਇਕੱਲੇ ਇਕੱਲੇ ਜਾਨਵਰ ਦੀ ਵੀਡੀਓ ਇੱਕ ਇੱਕ ਦਿਨ ਬਾਅਦ ਪਾਈ ਚੱਲਾਂਗੇ। ਸ਼ੁਰੂ ਹੁੰਦੇ ਆ ਦੋਸਤੋ, ਪਹਿਲਾਂ ਬਸ਼ੇਰੀ ਹੈ ਜਮਾਂ ਜੈਡ ਬਲੈਕ। ਜਿਹੜੇ ਭਰਾਵਾਂ ਦੇ ਬਾਹਲਿਆਂ ਦੇ ਫੋਨ ਆਏ ਸੀ ਬਾਈ ਜੈਡ ਬਲੈਕ ਬਸ਼ੇਰੀ ਲੈਣੀ ਹੈ, ਚੰਗੀ ਹੋਵੇ, ਗਰਦਨ ਦੀ ਕੁਆਲਿਟੀ ਦੇਖੋ, ਪੁੱਠਾ, ਹਿੱਕ, ਕੰਨ ਕੰਡੀਸ਼ਨ ਸਾਰੇ ਪਾਸਿਓਂ ਓਕੇ ਆ, ਕਿਸੇ ਪਾਸਿਓਂ ਵੀ ਹੱਥ ਧਰਾਵੀਂ ਨਹੀਂ ਬੱਚੀ, ਬਹੁਤ ਜ਼ਿਆਦਾ ਚੰਗੀ ਆ, ਚੰਗੀ ਬਣਨ ਵਾਲੀ, ਖਾਨਦਾਨ ਚੰਗਾ। ਸਾਰੀ ਇਕੱਲੇ ਇਕੱਲੇ ਜਾਨਵਰ ਦੀ ਵੀਡੀਓ ਦੇਵਾਂਗੇ, ਡਿਟੇਲ ਵੀਡੀਓ 'ਚ ਅੱਡ ਦੇਵਾਂਗੇ। ਆਹ ਸਿਰਫ ਬਲੌਗ 'ਚ ਤੁਹਾਨੂੰ ਜਾਨਵਰ ਦਿਖਾਉਣੇ ਆ ਤਾਂ ਜੋ ਤੁਹਾਨੂੰ ਔਖਾ ਨਾ ਹੋਵੇ, ਹੈ ਨਾ। ਵੀਡੀਓ ਜੇ ਆਪਾਂ ਇਕੱਲੇ ਇਕੱਲੇ ਜਾਨਵਰ ਦੀ ਡਿਟੇਲ ਦੱਸਣ ਲੱਗੇ ਵੀਡੀਓ ਵੀ ਲੰਮੀ ਹੋ ਜਾਣੀ ਹੈ ਤੇ ਜਿਹੜੀਆਂ ਆਪਣੀਆਂ ਕਲਿੱਪਾਂ ਬਣਾਈਆਂ ਉਹ ਮੂਹਰੇ ਅੱਗੇ ਹੋ ਜਾਣੀਆਂ। ਸੋ ਦੋਸਤੋ ਇਸ ਵਜ੍ਹਾ ਕਰਕੇ ਤੁਹਾਨੂੰ ਇਕੱਲੇ ਇਕੱਲੇ ਜਾਨਵਰ ਦੀ ਡਿਟੇਲ ਬਾਅਦ 'ਚ ਦੇਵਾਂਗੇ, ਇੱਕ ਵਾਰ ਤੁਹਾਨੂੰ ਮੋਟਾ ਮੋਟਾ ਦੱਸੀ ਜਾਂਦੇ। ਤੇ ਇਹ ਘੋੜੀ ਹੈ ਜੀ ਦੋਸਤੋ ਵੱਡੀ, ਮੱਥੇ ਇਹਦੇ ਬਲੇਜ ਆ, ਨਾਲ ਪੈਰ ਚਿੱਟੇ ਆ, ਤੇ ਇਹ ਵੀ ਦੇਖ ਦੇਖ ਸਕਦੇ ਹੋ ਤੁਸੀਂ, ਚੰਗੀ ਆ ਕੰਡੀਸ਼ਨ ਦੀ, ਕੱਟ ਪੁਆਇੰਟਾਂ ਦੀ ਚੰਗੀ ਆ। ਤੇ ਫਿਲਹਾਲ ਇਹ ਮੀਟ ਹੋਈ ਦੱਸੀ ਹੈ ਜੀ, ਖਾਲੀ ਗੱਭਣ ਆਪਾਂ ਚੈੱਕ ਕਰਾ ਲਾਂਗੇ, ਪਤਾ ਚੱਲ ਜੂ। ਤੇ ਇਸ ਦੇਖੋ ਆ ਮੂਹਰੇ ਬਲੇਜ ਆ ਤੇ ਦੋ ਪੈਰ ਕ੍ਰੋਸ ਚਿੱਟੇ ਆ ਇਹਦੇ। ਤੇ ਇਸ ਵੀਡੀਓ ਵਿੱਚ ਦੋਸਤੋ ਛੇ ਜਾਨਵਰ ਜਿਹੜੇ ਆਪਣੇ ਕੋਲ ਆਈ ਹੈ। ਇੱਕ ਆ ਮੱਥੇ ਬਲੇਜ ਦੀ ਬਸ਼ੇਰੀ ਦੇਖ ਲਓ, ਕੰਨ ਕੰਡੀਸ਼ਨ ਦੇ, ਹਿੱਕ, ਬਾਡੀ ਸਾਰੇ ਜਾਨਵਰ ਤਕਰੀਬਨ ਚੰਗੇ ਸੰਭੇ ਹੋਏ, ਵਧੀਆ ਪਲੇ ਹੋਏ ਆ। ਤੇ ਬਾਕੀ ਤੁਸੀਂ ਦੇਖੋ ਇੱਕ ਇਸ ਤੋਂ ਬਾਅਦ ਮੱਝੂ ਕੇ ਖਾਨਦਾਨ ਦੀ ਆ ਗਈ, ਦੇਖੋ ਜੀ ਨੀਲੀ ਇੱਕ ਰੰਗੀ ਆ। ਜਿਹੜਾ ਕੋਈ ਭਰਾ ਮੇਰਾ ਮੱਝੂ ਖਾਨਦਾਨ ਦਾ ਫੈਨ ਹੋਵੇ, ਨੀਲੀ ਜਾਨਵਰ ਨੀਲਾ ਲੈਣ ਦੇ ਚਾਹਵਾਨ ਹੋਵੇ ਤਾਂ ਉਹ ਆਹ ਦੇਖ ਸਕਦਾ ਜੀ। ਪਲੀ ਪੁਲੀ ਵੀ ਚੰਗੀ ਆ, ਸੁੰਬ ਸੁੰਬ ਦੀ ਮਜ਼ਬੂਤੀ ਬਹੁਤ ਆ, ਲੈਂਥ ਲੁੰਥ ਵੀ ਚੰਗੀ ਆ ਤੇ ਕੰਨ ਕੰਡੀਸ਼ਨ ਦੀ ਵੀ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਇਕੱਲੇ ਇਕੱਲੇ ਜਾਨਵਰ ਜਦੋਂ ਵੀਡੀਓ ਪਊ ਉਦੋਂ ਜ਼ਿਆਦਾ ਪਤਾ ਚੱਲੂ। ਤੇ ਇੱਕ ਵਛੇਰੀ ਇਹ ਦੇਖੋ ਜੀ, ਮੱਥੇ ਫੁੱਲ ਦੀ ਆ, ਹੈ ਵੀ ਉਹ ਵੀ ਇਹ ਵੀ ਬਹੁਤ ਸੋਹਣੀ, ਗਰਦਨ ਕੱਟ ਕੰਡੀਸ਼ਨ ਸਾਰੀ ਪੂਰੇ ਪਾਸਿਓਂ ਓਕੇ ਆ, ਨਾਲ ਪੈਰ ਚਿੱਟੇ ਆ ਇਹਦੇ। ਤੇ ਵੀਡੀਓ ਹੁਣ ਮੰਨ ਲਓ ਇੱਕ ਤਾਂ ਰਾਤ ਦਾ ਟਾਈਮ ਹੋਣ ਦੀ ਵਜ੍ਹਾ ਨਾਲ ਲੇਬਰ ਥੋੜ੍ਹੀ ਸੀ ਤੇ ਲਾਉਣ ਕਰਨ ਵੇਲੇ ਵੀਡੀਓ ਬਣਾਉਣ ਵਾਲਾ ਬੰਦਾ ਵੀ ਅੱਡ ਹੈ ਨਹੀਂ ਸੀ, ਪਰ ਫਿਰ ਵੀ ਆਪਾਂ ਜਿੰਨਾ ਕੁ ਹੋਇਆ ਵੀ ਤੁਹਾਨੂੰ ਚੰਗਾ ਤਰ੍ਹਾਂ ਨਾਲ ਦਿਖ ਜੇ ਨਾ ਜਾਨਵਰ ਤਾਂ ਆਪਾਂ ਫਿਰ ਵੀ ਵੀਡੀਓ ਤੁਹਾਡੇ ਲਈ ਬਣਾਤੀ। ਤੇ ਉਸ ਤੋਂ ਬਾਅਦ ਇੱਕ ਇਹ ਲਾਸਟ ਵਾਲੀ ਰਹਿ ਗਈ ਮੱਥੇ ਬਲੇਜ ਵਾਲੀ ਵਛੇਰੀ, ਇਹ ਵੀ ਪਲੀ ਪੁਲੀ ਬਹੁਤ ਜ਼ਿਆਦਾ ਚੰਗੀ ਹੋਈ ਆ। ਤੇ ਪੰਜ ਕਲਿਆਣੀ ਆ ਦੋਸਤੋ, ਚਾਰ ਪੈਰ ਇਹਦੇ ਚਿੱਟੇ, ਮੱਥੇ ਬਲੇਜ ਆ ਤੇ ਮੰਤਰਾ ਮੁੰਤਰਾ ਦੀ ਚੰਗੀ ਆ। ਨੰਬਰ ਕਰ ਲਿਓ ਪਹਿਲਾਂ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ, ਉਨਾਨਵੇਂ ਜ਼ੀਰੋ ਸਤਾਰਾਂ, ਇਹ ਦੋ ਨੰਬਰ ਆ। ਜਿਹੜਾ ਜਿਹੜਾ ਵੀ ਜਾਨਵਰ ਤੁਹਾਡੇ ਫਿੱਟ ਹੋਏ, ਉਹਦੀ ਚੰਗੀ ਤਰ੍ਹਾਂ ਡਿਟੇਲ ਲੈਣੀ ਹੋਈ ਤਾਂ ਨੰਬਰਾਂ 'ਤੇ ਫੋਨ ਲਾ ਕੇ ਉਹਦਾ ਸਕਰੀਨਸ਼ਾਟ ਭੇਜ ਦਿਓ, ਤੇ ਬਾਕੀ ਉਦੋਂ ਤਾਂ ਹੀ ਆਪਾਂ ਤੁਹਾਡੇ ਲਈ ਫੋਟੋਆਂ ਖਿੱਚ ਕੇ ਰੱਖਾਂਗੇ, ਫੋਟੋਆਂ ਵੀ ਨਾਲ ਦੀ ਨਾਲ ਭੇਜੀ ਚੱਲਾਂਗੇ। ਸੋ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।